ਅੰਮ੍ਰਿਤਸਰ ਸ਼ਹਿਰ ਨੂੰ ਸਮਾਰਟ ਸਿਟੀ ਹੋਣ ਦਾ ਮਾਣ ਪ੍ਰਾਪਤ ਹੈ, ਪਰ ਜ਼ਮੀਨੀ ਹਕੀਕਤ ਦੀ ਗੱਲ ਕਰੀਏ ਤਾਂ ਸਮਾਰਟ ਸਿਟੀ ਸਿਰਫ ਕਾਗਜ਼ਾਂ 'ਚ ਹੀ ਹੈ, ਕਿਉਂਕਿ ਅੰਮ੍ਰਿਤਸਰ ਸ਼ਹਿਰ ਦੀ ਐਸੀ ਕੋਈ ਸੜਕ ਨਹੀਂ ਜਿੱਥੇ ਤੁਹਾਨੂੰ ਕੂੜੇ ਦੇ ਢੇਰ ਨਾ ਦਿਖਣ। ਸ਼ਹਿਰ ਵਾਸੀਆਂ ਨੇ ਆਖਿਆ ਕਿ ਨਗਰ ਨਿਗਮ ਵੱਲੋਂ ਘਰਾਂ 'ਚ ਜਾ ਕੇ ਕੂੜਾ ਕਲੈਕਟ ਨਹੀਂ ਕੀਤਾ ਜਾ ਰਿਹਾ, ਜਿਸ ਕਾਰਨ ਲੋਕ ਸੜਕ ਤੇ ਕੂੜਾ ਸੁੱਟ ਰਹੇ ਹਨ। ਉਹਨਾਂ ਮੰਗ ਕੀਤੀ ਹੈ ਕਿ ਜਲਦੀ ਇਸ ਦਾ ਸਮਾਧਾਨ ਕੀਤਾ ਜਾਵੇ।
ਸਰ, ਮੇਰੇ ਫਾਦਰ ਸਾਹਿਬ ਇਹਦੇ ਕੌਂਸਲਰ ਰਹੇ ਨੇ 2012 ਤੋਂ ਲੈ ਕੇ 17 ਦੇ ਦੌਰਾਨ। ਤੁਸੀਂ ਇੱਥੇ ਗਲੀ ਮੁਹੱਲੇ ਦੇ ਸਭ ਨੂੰ ਪੁੱਛ ਸਕਦੇ ਹੋ ਵਾਰਡ 'ਚ ਕਿ ਇੱਥੇ ਕੂੜੇ ਦਾ ਕਦੀ ਮਤਲਬ ਸਵੇਰੇ ਟਾਈਮਿੰਗ ਸੀ ਪ੍ਰੋਪਰ, ਪਰ ਇਹ ਜਦੋਂ ਦੀ ਇਹ ਸਰਕਾਰ ਆਈ, ਆਮ ਆਦਮੀ ਸਰਕਾਰ, ਇਹਨਾਂ ਨੇ ਕੂੜਾ ਦਾ ਲਿਫਟਿੰਗ ਕਰਨੀ ਬੰਦ ਕਰ ਦਿੱਤੀ ਹੈ। ਪਤਾ ਨਹੀਂ ਸਟ੍ਰਾਈਕਸ ਹੈ, ਉਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਹੋ ਰਹੀਆਂ, ਜਾਂ ਉਹਨਾਂ ਦੀਆਂ ਕੋਈ ਡਿਮਾਂਡਸ ਨੇ ਜਿਹੜੀਆਂ ਪੂਰੀ ਨਹੀਂ ਕਰ ਰਹੇ, ਜਾਂ ਉਹਨਾਂ ਨੂੰ ਟਾਈਮ ਸਿਰ ਸੈਲਰੀ ਨਹੀਂ ਮਿਲ ਰਹੀ, ਜਿਸ ਕਰਕੇ ਸਾਰੀ ਪ੍ਰੋਬਲਮ ਮੈਨੂੰ ਲੱਗ ਰਿਹਾ ਇਸ ਕਰਕੇ ਆ ਰਹੀ ਹੈ। ਜੇ ਇਹੀ ਹਾਲਾਤ ਰਹੇ, ਆਮ ਆਦਮੀ ਅੱਗੇ ਬੜੇ ਮੁਸ਼ਕਲ ਨਾਲ ਕਰ ਰਿਹਾ, ਸਰਵਾਈਵ ਕਰ ਰਿਹਾ ਕਾਰੋਬਾਰ। ਦੇਖੋ, ਕੁਛ ਵੀ ਵੇਖੋ, ਬਰਸਾਤੀ ਮੌਸਮ ਦੇ ਆਉਣ ਨਾਲ ਮੇਰੇ ਖਿਆਲ 'ਚ ਬਸ ਇਹ ਸੀਵਰ ਵਗੈਰਾ ਇਹ ਠੀਕ ਕਰ ਲੈਣ ਤੇ ਕੁਝ ਲੋਕਾਂ ਨੂੰ ਰਾਹਤ ਮਿਲ ਜਾਏਗੀ, ਜਿਹਦੇ ਨਾਲ ਕੋਈ ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ।
ਸੜਕਾਂ ਦੇ ਜਿਹੜੇ ਕੂੜੇ ਦੇ ਢੇਰ ਲੱਗੇ ਜੀ, ਇਹ ਪਹਿਲਾਂ ਵੀ ਆਪਾਂ ਇਹਦੇ ਬਾਰੇ ਜਾਣਕਾਰੀ ਦਿੱਤੀ ਸੀ ਵੀ ਜਿਹੜੀ ਕਾਰਪੋਰੇਸ਼ਨ ਆ, ਉਹਦੀਆਂ ਬਿਲਕੁਲ ਗੱਡੀਆਂ ਨਹੀਂ ਆ ਰਹੀਆਂ। ਪਤਾ ਨਹੀਂ ਉਹ ਠੇਕੇ ਪ੍ਰਾਈਵੇਟ ਆ ਜਾਂ ਇਹਨਾਂ ਕੋਲ ਠੇਕੇ ਆ। ਇਹ ਪੂਰੇ ਸ਼ਹਿਰ ਦੇ ਵਿੱਚ ਕੂੜਿਆਂ ਦੇ ਢੇਰ ਲੱਗੇ ਹੋਏ ਆ। ਤੁਸੀਂ ਇਹ ਸੜਕਾਂ ਤੇ ਵੇਖ ਲਓ, ਇੱਕ ਉਹ ਸਾਹਮਣੇ ਢੇਰ ਲੱਗਾ ਹੋਇਆ, ਇੰਨੀ ਗੰਦਗੀ ਆ, ਇੱਕ ਉਹ ਪਰਲੇ ਹੱਥ ਲੱਗਾ, ਇੰਨੀ ਗੰਦਗੀ ਆ ਕਿ ਲੋਕਾਂ ਨੇ ਜਿਹੜੇ ਘਰਾਂ ਵਾਲੇ ਆ ਨਾ, ਉਹਨਾਂ ਕੋਲ ਗੱਡੀਆਂ ਨਹੀਂ ਪਹੁੰਚਦੀਆਂ। ਉਹ ਸਵੇਰੇ ਜਦੋਂ 4 ਵਜੇ ਉੱਠਦੇ ਆ, ਕੋਈ 5 ਵਜੇ ਉੱਠਦੇ ਆ, ਸੈਰ ਕਰਨ ਦੇ ਬਹਾਨੇ ਆਉਂਦੇ ਆ, ਕੂੜਾ ਸੁੱਟ ਕੇ ਸੜਕ ਤੇ ਗਾਂਹ ਜਾਂਦੇ ਆ। ਔਰ ਇਹ ਜਿਹੜੀ ਗੰਦਗੀ ਦਾ ਕਾਰਨ ਹੈ ਕਾਰਪੋਰੇਸ਼ਨ ਦੀ, ਮੈਂ ਜ਼ਿੰਮੇਵਾਰੀ ਸਰਕਾਰ ਦੀ ਨਿੰਦਿਆ ਕਰਦਾ ਆ ਕਿ ਜਿਹੜੀ ਇਹ ਸਰਕਾਰ ਸਹੀ ਤਰੀਕੇ ਨਾਲ ਆਪਣੀ ਕਾਰਪੋਰੇਸ਼ਨ ਨੂੰ ਚਲਾ ਹੀ ਨਹੀਂ ਸਕਦੀ।
ਕੂੜੇ ਦੇ ਹਾਲਾਤ ਬਹੁਤ ਖਰਾਬ ਹੈ ਸਰ। ਕੂੜੇ ਦੇ ਹਾਲਾਤ ਬਹੁਤ ਖਰਾਬ ਹੈ। ਪੰਜ ਪੰਜ ਚਾਰ ਚਾਰ ਦਿਨ ਕੂੜਾ ਚੁੱਕਿਆ ਨਹੀਂ ਜਾਂਦਾ ਸ਼ਹਿਰਾਂ 'ਚ ਤੇ ਬਹੁਤ ਖਰਾਬ ਹਾਲਾਤ ਨੇ। ਇਹਦੇ ਨਾਲ ਬਿਮਾਰੀਆਂ ਫੈਲ ਸਕਦੀਆਂ। ਬਰਸਾਤੀ ਮੌਸਮ ਜਿੱਦਾਂ ਤੁਹਾਨੂੰ ਪਤਾ ਹੀ ਆ ਰਿਹਾ ਅੱਗੋਂ, ਉਹਦੇ ਨਾਲ ਬਿਮਾਰੀਆਂ ਫੈਲਣਗੀਆਂ, ਪਰੇਸ਼ਾਨੀ ਹੋਏਗੀ ਲੋਕਾਂ ਨੂੰ। ਕੂੜਾ ਤੇ ਚਲੋ ਇਹ ਸਫਾਈ ਵਿਵਸਥਾ ਤੇ ਰੋਜ਼ ਹੋਣੀ ਚਾਹੀਦੀ ਹੈ, ਇਹ ਤੇ ਬੇਸਿਕ ਚੀਜ਼ ਹੈ ਤੇ ਸਫਾਈ ਵਿਵਸਥਾ ਰਹੇਗੀ, ਸਭ ਕੁਝ ਠੀਕ ਹੈ। ਸੀਵਰ ਵਗੈਰਾ ਸਾਫ਼ ਹੋਣ, ਕੂੜਾ ਚੁੱਕਿਆ ਜਾਵੇ।
ਨਗਰ ਨਿਗਮ ਦੇ ਨਾਲ ਜੋ ਕੰਪਨੀ ਕੂੜਾ ਕਲੈਕਟ ਕਰਨ ਦਾ ਕੰਮ ਕਰ ਰਹੀ ਸੀ, ਉਹ ਕੰਪਨੀ ਕੰਮ ਛੱਡ ਕੇ ਜਾ ਚੁੱਕੀ ਹੈ, ਜਿਸ ਦੇ ਨਾਲ ਹੁਣ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਹੋਏ ਨੇ। ਸੋ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਆਖਿਆ ਜਾਂਦਾ ਹੈ, ਪਰ ਹਕੀਕਤ ਜ਼ਮੀਨੀ ਪੱਧਰ ਤੇ ਕੁਝ ਹੋਰ ਹੀ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਇਹਨਾਂ ਕੂੜੇ ਦੇ ਢੇਰਾਂ ਨੂੰ ਹਟਾਇਆ ਜਾਵੇ ਤਾਂ ਜੋ ਸ਼ਹਿਰ ਦੇ ਵਿੱਚ ਗੰਦਗੀ ਨਾ ਫੈਲੇ, ਬਿਮਾਰੀਆਂ ਨਾ ਫੈਲਣ ਤੇ ਸ਼ਹਿਰ ਸੁੰਦਰ ਦਿਖ ਸਕੇ। ਸੋ ਨਗਰ ਨਿਗਮ ਨੂੰ ਵੀ ਇਸ ਬਾਰੇ ਸੋਚਣਾ ਹੋਵੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।